ਹਾਂਜੀ, ਅੱਜ ਵੀ ਬਹੁਤ ਸੋਹਣੀ ਕਲੈਕਸ਼ਨ ਹੈ ਤੇ ਤੁਸੀਂ ਐਂਡ ਤੱਕ ਵੀਡੀਓ ਤੇ ਬਣੇ ਰਹਿਣਾ। ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਪਿਓਰ Burbury ਟਾਈ ਡਾਈ ਸ਼ਰਟ ਦੇ ਵਿੱਚ। ਪਲੇਨ ਹਾਬੂਤਾਈ ਸਿਲਕ ਬਾਟਮ ਰਹੇਗੀ 2.5 ਮੀਟਰ ਤੇ Burbury ਦੇ ਵਿੱਚ ਟਾਈ ਡਾਈ ਦੁਪੱਟਾ ਰਹੇਗਾ 2.5 ਮੀਟਰ। ਸੌਫਟ ਫਾਈਨ ਸਟੱਫ ਆ, ਬਹੁਤ ਅੱਛਾ ਫੈਬਰਿਕ ਆ। 1899 ਵਿੱਚ ਤੁਸੀਂ ਇਹ ਘਰ ਬੈਠੇ ਬਾਈ ਕਰ ਸਕਦੇ ਹੋ। 2.5 ਮੀਟਰ ਨੈਚੁਰਲ ਕਰੇਪ ਸ਼ਰਟ ਰਹੇਗਾ, ਫੈਂਸੀ ਥ੍ਰੈਡ ਵਰਕ ਹੋਇਆ, ਹੈਂਡ ਵਰਕ ਹੋਇਆ, ਬਾਜ਼ੂ ਤੇ ਵਰਕ। ਇਸ ਦੇ ਨਾਲ ਬਾਟਮ 3 ਮੀਟਰ ਦੀ ਮਿਲੇਗੀ, ਲਹਿੰਗਾ ਬਣਾ ਸਕਦੇ ਹੋ, ਫੁੱਲ ਲਹਿੰਗਾ ਰੈਡੀ ਹੋਏਗਾ ਤੇ 1890 ਵਿੱਚ ਬਾਈ ਕਰ ਸਕਦੇ ਹੋ। ਨਾਲ ਤੁਹਾਨੂੰ ਦੁਪੱਟਾ ਮਿਲੇਗਾ, ਦੁਪੱਟੇ ਤੇ ਵੀ ਵਰਕ ਆ। ਇਹ ਰਹੇਗਾ ਜੀ organza silk digital matching suit, bottom shadow print ਵਾਲੀ ਤੇ ਮਸਲੀਨ ਦੀ ਰਹੇਗੀ। 2.5 metre shirt, 2.5 metre bottom, without dupatta ਇਹ ਸੂਟ ਰਹਿਣਗੇ ਤੇ ਤੁਸੀਂ 1050 ਵਿੱਚ ਬਾਈ ਕਰ ਸਕਦੇ ਹੋ। ਇਹ ਵੀ ਸਿਲਕ ਦੇ ਵਿੱਚ ਆਇਆ ਜੀ, ਮਲਟੀ ਸ਼ੇਡ ਸੀਕੁਐਂਸ ਦਾ ਵਰਕ ਆ। ਮੈਚਿੰਗ ਸੂਟ ਨੇ ਵਿਦਆਊਟ ਦੁਪੱਟਾ। 2.5 ਮੀਟਰ ਸ਼ਰਟ ਮਿਲੇਗੀ, 2.5 ਮੀਟਰ ਬਾਟਮ ਤੇ ਇਸ ਦਾ ਪ੍ਰਾਈਸ 1200 ਆ। ਤੁਸੀਂ 1200 ਦੇ ਵਿੱਚ ਇਹ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਪਿਓਰ ਟਸਰ ਸਿਲਕ ਦਾ ਫੈਬਰਿਕ ਰਹੇਗਾ, super hot selling matching suit ਨੇ ਵਿਦਆਊਟ ਦੁਪੱਟਾ। ਤੁਸੀਂ ਇਹ 600 ਦੇ ਵਿੱਚ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਨੇ। ਇਹ ਰਹੇਗਾ ਕਾਟਨ ਦਾ ਸੂਟ, ਥ੍ਰੈਡ ਵਰਕ ਫਰੰਟ ਤੇ ਐਂਡ ਬਾਜ਼ੂ ਤੇ ਇਸ ਤਰ੍ਹਾਂ ਦਾ ਵਰਕ ਰਹੇਗਾ ਤੇ ਕਾਟਨ ਦੀ ਬਾਟਮ ਆ, ਦੁਪੱਟਾ ਇਸ ਦੇ ਨਾਲ ਮਸਲੀਨ ਦਾ। ਓਨਲੀ ਤੁਸੀਂ 700 ਦੇ ਵਿੱਚ ਬਾਈ ਕਰ ਸਕਦੇ ਹੋ। ਇਹ ਲਿਮਟਿਡ ਸਟਾਕ ਦੇ ਵਿੱਚ ਆ, ਜਲਦੀ ਤੋਂ ਜਲਦੀ ਤੁਸੀਂ ਇਹਨਾਂ ਦਾ ਆਰਡਰ ਕਰ ਸਕਦੇ ਹੋ। WhatsApp number screen ਤੇ ਆ ਰਿਹਾ, ਸਕਰੀਨਸ਼ਾਟ ਸੈਂਡ ਕਰਕੇ ਆਰਡਰ ਕਰ ਸਕਦੇ ਹੋ। ਔਰਗੈਂਜ਼ਾ ਦਾ ਸ਼ਰਟ ਰਹੇਗਾ, ਬਾਟਮ 2.5 ਮੀਟਰ ਮਸਲੀਨ ਦੀ ਵਰਕ ਵਾਲੀ, 2.25 ਮੀਟਰ ਔਰਗੈਂਜ਼ਾ ਦੁਪੱਟਾ ਤੇ 1490 ਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਟੂ ਸਾਈਡ ਦੁਪੱਟੇ ਤੇ ਵਰਕ ਰਹੇਗਾ। ਪਾਰਟੀ ਵੇਅਰ ਸੂਟ ਰਹਿਣਗੇ। ਵਿਸਕੋਸ ਔਰਗੈਂਜ਼ਾ ਦੀ ਸ਼ਰਟ 2.5 ਮੀਟਰ ਵਰਕ ਵਾਲੀ, ਹੈਂਡ ਵਰਕ ਹੋਇਆ, ਟੈਬੀ ਸਿਲਕ ਦੀ ਬਾਟਮ, ਔਰਗੈਂਜ਼ਾ ਦਾ ਦੁਪੱਟਾ। ਤੁਸੀਂ ਇਹ 1790 ਚ ਬਾਈ ਕਰ ਸਕਦੇ ਹੋ। Burberry Ramtex digital print shirt ਰਹੇਗਾ, ਬਾਟਮ 2.5 ਮੀਟਰ ਮਸਲੀਨ ਦੀ ਤੇ 2.25 ਮੀਟਰ ਦੁਪੱਟਾ। ਇਹ ਵੀ ਤੁਸੀਂ 2150 ਚ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਇਹ ਔਰਗੈਂਜ਼ਾ ਦਾ ਸ਼ਰਟ ਰਹੇਗਾ, 2.5 ਮੀਟਰ ਮਸਲੀਨ ਦੀ ਬਾਟਮ, ਦੁਪੱਟਾ ਵੀ ਇਸ ਦੇ ਨਾਲ ਔਰਗੈਂਜ਼ਾ ਦਾ ਟੂ ਸਾਈਡ ਵਰਕ ਵਾਲਾ। 1450 ਇਸ ਦਾ ਪ੍ਰਾਈਸ ਆ, ਤੁਸੀਂ ਇਹ ਵੀ ਬਾਈ ਕਰ ਸਕਦੇ ਹੋ। ਨੈਕਸਟ ਇਹ ਪਿਓਰ ਕਾਟਨ ਦਾ ਸ਼ਰਟ ਰਹੇਗਾ, ਫਰੰਟ ਤੇ ਤੁਹਾਨੂੰ ਥ੍ਰੈਡ ਵਰਕ ਮਿਲੇਗਾ ਤੇ ਇਸ ਦੀ ਬਾਟਮ ਕਾਟਨ ਦੀ ਰਹੇਗੀ ਪ੍ਰਿੰਟਡ ਤੇ ਦੁਪੱਟਾ ਰਹੇਗਾ ਮਸਲੀਨ ਦਾ ਟਾਈ ਡਾਈ। ਓਨਲੀ ਤੁਸੀਂ 700 ਦੇ ਵਿੱਚ ਘਰ ਬੈਠੇ ਇਹ ਸੂਟ ਮੰਗਵਾ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਵਾਚ ਕੀਤਾ, ਬਹੁਤ ਬਹੁਤ ਧੰਨਵਾਦ ਜੀ।